ਕੋੜਕੀ ਦੀ ਆਵਾਜ਼ ਉਹ ਨਰਨਾ ਕੋਲ ਹੁੰਦਾ ਸੈਂਟ ਜੀ ਮਾਮਲਾ ਜੀ ਹੈ ਮੇਰੇ ਘਰ ਦੇ ਸਾਹਮਣੇ ਕੋਲਾ ਕੋਲ ਦੇ ਤੇ ਗੱਡੀ ਆ ਰਹੀ ਸੀ ਕਿ 16 ਸੀ ਤੂਰੀ ਜੀ ਚਾਂਤੀ ਅੱਗ ਲੱਗੀ ਮੈਂ ਉਹ ਗੇਟ ਤੇ ਖੜਾ ਸੀ ਤੂ ਵਾਲੇ ਨਿੱਕੜਾ ਦੇਖਿਆ ਸਾਰੇ ਮੁੰਡੇ ਵੀ ਦੁਕਾਨ ਵਾਲੇ ਭੱਜ ਕੇ ਇੱਥੇ ਆਏ ਪਰ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਤੇ ਉਹ ਫਿਰ ਵੀ ਗੇਟ ਉੱਤੇ ਲਿਖੋ ਕੀਤਾ ਤੇ ਕੋਈ 10 15 ਮਿੰਟ ਬਾਅਦ ਫਾਇਰ ਬ੍ਰਿਗੇਡ ਵੀ ਆ ਗਈ ਤੇ ਫਾਇਰ ਬ੍ਰਿਗੇਡ ਆ ਕੇ ਦਾ ਅੱਗ ਤੇ ਲਗੂ ਪਿਆ ਉਹ ਤੂਰੀ ਜੀ ਦੀ ਗੱਡੀ ਤੇ ਪਤਾ ਨਹੀਂ ਕੀ ਕਾਰਨ ਹੋਇਆ ਕਿ ਨਹੀਂ ਤੂਰੀ ਜੀ ਦੀ ਗੱਡੀ ਨੂੰ ਅੱਗ ਲੱਗੀ ਇਸ ਦਾ ਮੈਂ ਅਸੀਂ ਬਿਲਕੁਲ ਸਾਹਮਣੇ ਘਰੇ ਸੀ ਤੇ ਕੋਲ ਤਾਂ ਦਾ ਦੇਖ ਕੇ ਸਹਰਾਉਣਾ ਪਿਆ ਫਾਇਰ ਵੀ ਬੈਲੀ ਹੋ ਕੀਤਾ ਤੇ ਭਾਈ ਨੇ ਫਾਇਰ ਵੀ ਰਾਗੀ ਤੇ ਫਾਇਰ ਵੀ ਆ ਕੇ ਆਪ ਦੇ ਤੇ ਕਾਬੂ ਆ ਗਿਆ ਉਹ ਸੀ ਜੀ ਕੀ ਹੋਇਆ ਕਿ ਇਹ ਹੋਇਆ ਨਹੀਂ ਸਾਨੂੰ ਕਿਸੇ ਨੇ ਫੋਨ ਕਰਾਇਆ ਗਿਆ ਕਰਕੇ ਤੇ ਗਿਆ ਉਹ ਤੇ ਆਖ ਲੱਗੀ ਅਸੀਂ ਇੱਥੇ ਪਹੁੰਚੀ ਕਿ ਫਾਇਰ ਗੁਡੀ ਲਈ ਫਾਇਰ ਗੁਡੀ ਨੇ ਲਾਤ ਪੁਝਾਤੀ ਮੁਹੱਲੇ ਉਹ ਗਿਆ ਸਰ ਸੱਬਲੇ ਆ ਸੀ ਸਾਰੇ ਇੱਥੇ ਹੋ ਗਏ ਬੱਜੜਾ ਪੁੱਤਰ ਮਨੋਤਿਆ ਉਹ ਚੀਤਾ ਦਾ ਸਾਰਾ ਕੁਝ ਆ ਅੱਜ ਕੱਲ੍ਹ ਇਹ ਜਿਹੀ ਵਿਗਾਸ ਨੇ ਨਾ ਕਿੰਨਾ ਕਿੰਨਾ ਸੰਤਾਈ ਦਾ ਮੂਹਰ ਲਗਦਾ ਜੀ ਜੋ ਸਾਰਾ ਸੜ ਗਿਆ ਜੀ ਸਿੱਟਨ ਤੋਂ ਸਾਰਾ ਕੁਝ ਆ ਪਿੱਛੇ ਦਾ ਮੋਹਰ ਮੂਹਰ ਦਾ ਸਾਰਾ ਕਾਰਜ ਪਤਾ ਨਿੱਕੀ ਸੜ ਗਿਆ ਦਾ ਰੱਬ ਦਾ ਬਚਾਓ ਰੱਬ ਦਾ ਬਚਾਓ ਡਰਾਈਵਰ ਚੀਤਾ ਸਰ ਕੀ ਨਾਮ ਹੈ ਤੁਹਾਡਾ ਨਿੱਕਾ ਮੈਰਨਾਨ ਮੈਸਤਪਾਲ ਸਿੰਘ ਡਰਾਈਵਰ ਸੇਗਨ ਫਾਰਵਰਡ ਬਟਿੰਡਾ ਸਾਨੂੰ ਮੱਧ ਭੱਜ ਪਾਉਣੇ ਇੱਕ ਸੱਤ ਕਾਲ ਆਈ ਹੈ ਵੀ ਛੋਟੇ ਆਪੀ ਨੂੰ ਅੱਗ ਲੱਗੀ ਹੈ ਮਾਰਕਸ ਦੇ ਡੱਬਾ ਵਾਲੀ ਰੋਡ ਦੇ ਉੱਤੇ ਪੁਲਿਸ ਨੇ ਉਹ ਅਸੀਂ ਆ ਕੇ ਅੱਗ ਦੇ ਉੱਤੇ ਕਾਬੂ ਪਾਇਆ ਹਾਂਜੀ ਕੰਟਰੋਲ ਇਹਨਾਂ ਨੂੰ ਸਭ ਜਿੰਦਾ ਕੋਈ ਹੈ ਜੱਦੀ ਦਾ ਕੈਵਨ ਦਾ ਇਨਸਾਨ ਹੋ ਗਿਆ ਤੇ ਬਾਕੀ ਦਾ ਅਸੀਂ ਬਚਾਲੀ ਬਚੀ ਜਾਨੀ ਦਾ ਨੁਕਸਾਨ ਤੋਂ ਬਚ ਗਈ ਜੀ ਮਾਰ ਗੱਡੇ ਪਾ ਚੁੱਕੇ ਹਾਂਜੀ ਹੈਪੀ ਹੈ ਜੀ ਮਾਰਿਆ ਸੀਗਾ ਹੀ ਬਸ ਅੱਗ ਲਾਤੀ ਨਾਲ ਦੇ ਹਾਜੀ ਮਨੋਂ ਗੱਡੇ ਵਾਲ ਨੇ ਗੱਡੇ ਹੀ ਟੱਕੀ ਲੋਕ ਹੋ ਗਏ ਸੀ ਮੇਰੇ ਵੀ ਤੇ ਅੱਗ ਲਾਤੀ ਸੀ ਮਸਾਈ ਬੁਝਾਈ ਦਸਤਾਵੇਜ਼ ਤੇ ਅੱਗ ਲਾਗ ਗਈ ਭਾਈ ਇਹ ਦੋ ਰਾਮਰੇ ਕੋ ਹਾਸੀ ਗਈ ਕੰਮ ਕਰਦੇ ਜਾਪੜੀ ਰਾਜ ਦਿਨ ਕੋ ਰਾਮਰੇ ਆਣਾ ਸੀ ਕੀ ਨਾਵਾਦੋਂ ਮੇਰੇ ਕੋਲ ਇੰਦੋਰ ਸੰਗ ਹੈ ਇਹ ਮਾਮਲਾ ਹੈ ਮਾਮਲਾ ਇਹ ਮੇਰੇ ਘਰ ਦੇ ਸਾਹਮਣੇ ਕੋਲਾ ਪੁਲ ਦੇ ਉੱਤੇ ਗੱਡੀ ਜਾ ਰਹੀ ਸੀ ਇੱਕ ਛੋਟਾ ਹਾਥੀ ਉਹਨੇ ਕੁਰੇ ਉਚਾਰਤੀ ਅੱਗ ਲਾਤੀ ਮੈਂ ਉਹ ਤੇ ਗੇਟ ਤੇ ਖੜਾ ਸੀ ਤੋਂ ਉਹ ਨਿਕਲਦਾ ਵੇਖਿਆ ਸਾਰੇ ਮੁੰਡੇ ਵੀ ਦੁਕਾਨਾਂ ਵਾਲੇ ਭੱਜ ਕੇ ਇੱਥੇ ਆਏ ਪਰ ਉਦੋਂ ਅੱਗ ਬਹੁਤ ਫੈਲ ਚੁੱਕੀ ਸੀ ਵੇਰੀ ਫਾਇਰ ਬਗੇਟ ਨੂੰ ਟੈਲੀਫੋਨ ਕੀਤਾ ਤੇ ਕੋਈ 10 15 ਮਿੰਟ ਬਾਅਦ ਫਾਇਰ ਬਗੇਟ ਵੀ ਆ ਗਈ ਤੇ ਫਾਇਰ ਬਗੇਟ ਆ ਕੇ ਦਾ ਅੱਗ ਤੇ ਕਾਬੂ ਪਾਇਆ ਤੇ ਪੂਰੀ ਜਿੰਨੀ ਗੱਡੀ ਨੂੰ ਤਕਰੀਬਨ ਪਤਾ ਨਹੀਂ ਕੀ ਕਾਰਨ ਹੋਇਆ ਕੀ ਨਹੀਂ ਪੂਰੀ ਜਿੰਨੀ ਗੱਡੀ ਨੂੰ ਅੱਗ ਲੱਗੀ ਇਕਦਮ ਹੀ ਅਸੀਂ ਬਿਲਕੁਲ ਸਾਹਮਣੇ ਖੜੇ ਸੀ ਤੇ ਤੋਂ ਨਿਕਲਦਾ ਦੇਖ ਕੇ ਕਿਸੇ ਸਰਾਲ ਨਾਲ ਪਾਇਆ ਫਾਇਰ ਬਗੇਟ ਨੂੰ ਟੈਲੀਫੋਨ ਕੀਤਾ ਤੇ ਭਾਈ ਨੇ ਫਾਇਰ ਬਗੇਟ ਆ ਕੇ ਤੇ ਫਾਇਰ ਬਗੇਟ ਆ ਕੇ ਅੱਗ ਤੇ ਕਾਬੂ ਪਾਇਆ ਜੀ ਨਾਮ ਤੁਹਾਡਾ ਗੁਰ ਸਿੰਘ ਸਿੰਘ ਜੀ ਕੀ ਹੋਇਆ ਕੀ ਸੀ ਇੱਥੇ ਇਹ ਹੋਇਆ ਵੀ ਸਾਨੂੰ ਕਿਸ ਨੇ ਫੋਨ ਕਰਾਇਆ ਇਆਇ ਕਰਕੇ ਇੱਥੇ ਗਿਆ ਛੋਟੇ ਹੱਥੀ ਨੂੰ ਅੱਗ ਲੱਗੀ ਆ ਅਸੀਂ ਇੱਥੇ ਪਹੁੰਚੀ ਕੀ ਫਾਇਰ ਬੁੜੀ ਰਹੀ ਫਾਇਰ ਬੁੜੀ ਨੇ ਨੂੰ ਅੱਗ ਬੁਝਾਤੀ ਕਿ ਮੁੜਕੇ ਡਿਊਟੀ ਅਫਸਰ ਸੱਦ ਲਿਆ ਅਸੀਂ ਸਾਰੇ ਇੱਥੇ ਹੋ ਗਏ ਬੱਜੜਾ ਪਿੱਛੇ ਮੁੰਡਾ ਸੀ ਆ ਉਹ ਠੀਕ ਠਾਕ ਹੈ ਸਾਰਾ ਕੁਝ ਕਿ ਅੱਗ ਸਾਰੀ ਹੈ ਜਿਹੜੀ ਬੁਝਾਤੀ ਕਿਹਨਾਂ ਕੋ ਨਕਸ਼ਾ ਨਕਸ਼ਾ ਤਾਂ ਇਹਦਾ ਮੂਹਰ ਲੱਗੇ ਦਾ ਇੰਜਣ ਜਿਸੋਂ ਸਾਰਾ ਸੜ ਗਿਆ ਜਿਹੜੀਆਂ ਸੀਟਾਂ ਸਭ ਸਾਰਾ ਕੁਝ ਸੜ ਗਿਆ ਵਿੱਚ ਉਹਦਾ ਮਾਇਰ ਮੂਲ ਸੂਲੇ ਦਾ ਸਾਰਾ ਕਾਗਜ਼ ਪੱਤਰ ਵਿੱਚ ਹੀ ਸੜ ਗਿਆ ਇਹਦਾ ਡਰਾਈਵਰ ਦਾ ਪਚਾ ਹੋ ਗਿਆ ਡਰਾਈਵਰ ਦਾ ਪਚਾ ਹੋ ਗਿਆ ਜੀ ਡਰਾਈਵਰ ਠੀਕ ਠਾਕ ਹੈ ਹਾਂਜੀ ਹੈਪੀ ਹੈ ਜੀ ਕੀ ਹੋਇਆ ਕੀ ਮਾਰਿਆ ਸੀ ਗਈ ਬਸ ਅੱਗ ਲੱਗੀ ਨਾਲ ਦੀ ਕਿ ਰਾਜੀ ਮੈਨੂੰ ਉਹ ਗੱਡੀ ਵਾਲ ਨੇ ਗੱਡੇ ਹੀ ਟੱਕੀ ਲੋਕ ਹੋ ਗਈ ਸੀ ਮੇਰੇ ਵੀ ਇੱਥੇ ਅੱਗ ਲੱਗ ਗਈ ਸੀ ਮਸਾਈ ਭਜਾਈ ਤਾਂ ਕਰਕੇ ਪੈਰ ਤੇ ਅੱਗ ਆ ਗਈ ਉਹ ਭਾਈ ਇਹ ਦੋ ਰਾਮਪਰੇ ਤੋਂ ਆ ਸੀਗੇ ਕਾਪੜੀ ਕਹਿੰਦਾ ਰਾਮਪਰੇ ਅਨਾਸ ਸਰ ਕੀ ਨਾਮ ਹੈ ਤੁਹਾਡਾ ਦਲਕੀ ਮੇਰਾ ਨਾਮ ਮੈਸਤਪਾਲ ਸਿੰਘ ਡਰਾਈਵਰ ਸਿਵਲ ਫਾਇਰ ਬ੍ਰਿਗੇਡ ਬਠਿੰਡਾ ਇਹ ਮਾਮਲਾ ਹੈ ਜੀ ਰਾਜੇ ਇਹ ਸਾਨੂੰ ਲਗਭਗ ਪੌਣੇ ਇੱਕ ਸੱਤ ਕਾਲ ਆਈ ਆ ਵੀ ਛੋਟੇ ਹਾਥੀ ਨੂੰ ਅੱਗ ਲੱਗੀ ਆ ਮਾਨਟ ਆ ਦੇ ਡੱਬ ਵਾਲੀ ਰੋਡ ਦੇ ਉੱਤੇ ਪੁਲ ਤੇ ਉਹ ਅਸੀਂ ਆ ਕੇ ਅੱਗ ਤੇ ਕਾਬੂ ਪਾਇਆ ਠੀਕ ਹੈ ਅਸੀਂ ਹਾਂਜੀ ਕੰਟਰੋਲ ਇਹਨਾਂ ਦੇ ਸਾਹ ਦੇ ਨੇ ਕੋਈ ਗੱਡੀ ਦਾ ਕੈਬਨ ਦਾ ਇਨਸਾਨ ਹੋ ਗਿਆ ਤੇ ਬਾਕੀ ਦਾ ਅਸੀਂ ਬਚਾ ਲਈ ਬਾਕੀ ਜਾਨੀ ਇਨਸਾਨ ਤੋਂ ਬਚ ਗਏ ਜੀ